ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਸ਼ ਸ਼ਰਮਾ। 5 ਸਾਲਾ ਹਰਵੀਰ ਸਿੰਘ ਦੀ ਇੱਕ ਪ੍ਰਵਾਸੀ ਦੇ ਵੱਲੋਂ ਉਹਨੂੰ ਘਰੋਂ ਕਿਡਨੈਪ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਦੇ ਨੂੰ ਲੈ ਕੇ ਜਿਹੜਾ ਕਿ ਲੋਕਾਂ ਵੱਲੋਂ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ, ਉਹਦਾ ਵਿਰੋਧ ਜਤਾਇਆ ਜਾ ਰਿਹਾ ਹੈ। ਤਾਂ ਹੁਣ ਮੁਹੱਲਾ ਰਾਮ ਸ਼ਰਨਮ ਇਨਕਲੇਵ ਤੋਂ ਵੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਆਮ ਲੋਕ ਜੋ ਕਿ ਮੁਹੱਲੇ ਦੇ ਵਿੱਚ ਰਹਿੰਦੇ ਨੇ ਤਾਂ ਪ੍ਰਵਾਸੀਆਂ ਦੇ ਵੱਲੋਂ ਉਹਨਾਂ ਦੇ ਨਾਲ ਗੁੰਡਾਗਰਦੀ ਕੀਤੀ ਗਈ ਹੈ, ਉਹਨਾਂ ਦੇ ਗਲ ਪਿਆ ਗਿਆ ਹੈ। ਤਾਂ ਕਾਰਨ ਕੀ ਹੈ? ਬਲਜੀਤ ਕੌਰ ਨਾਮਕ ਦੇ ਮਹਿਲਾ ਨੇ ਜੋ ਕਿ ਰਹਿੰਦੇ ਨੇ, ਤਾਂ ਗਾਣੇ ਉੱਚੀ ਉੱਚੀ ਪ੍ਰਵਾਸੀਆਂ ਦੇ ਘਰ ਜਿਹੜੇ ਕਿ ਲੱਗੇ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਕਿ ਬੱਚੇ ਨੇ ਉਹ ਘਰੇ ਪੜ੍ਹ ਰਹੇ ਨੇ, ਤਾਂ ਜਿਹੜੇ ਜਿਸ ਦੇ ਕਰਕੇ ਉਹਨਾਂ ਨੂੰ ਕਾਫੀ ਡਿਸਟਰਬੈਂਸ ਹੋ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਦੇ ਵੱਲੋਂ ਪਹਿਲਾਂ ਤਾਂ ਗਾਲੀ ਗਲੋਚ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਦੇ ਗਲ ਪਿਆ ਜਾਂਦਾ ਹੈ। ਹੁਣ ਪੂਰਾ ਮਾਮਲਾ ਕੀ ਹੈ, ਉਹ ਵੀ ਅਸੀਂ ਜਾਣਦੇ ਹਾਂ। ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸਤਿ ਸ੍ਰੀ ਅਕਾਲ ਸਰ। ਸਰ, ਮੇਰਾ ਨਾਮ ਬਲਜੀਤ ਕੌਰ ਆ ਤੇ ਇਹ ਕੱਲ੍ਹ ਦਾ ਮਾਮਲਾ ਵਾ 8 ਵਜੇ ਦਾ, ਤੇ ਮੇਰੀ ਸਿਸਟਰ ਆ ਤੇ ਅਸੀਂ ਦੋਨੇ ਜਣੇ, ਬਾਕੀ ਕਲੋਨੀ ਵਾਲੇ ਜੈਂਟਸ ਇੱਥੇ ਏਸੀ ਵੈਰੀਫਿਕੇਸ਼ਨ ਤੇ ਜਾਂਦੇ ਪਏ ਸੀ ਕਿ ਇੱਥੇ ਕੀ ਕਾਂਡ ਹੋਇਆ ਵਾ, ਉਹਦੀ ਕੋਈ ਆਪਾਂ ਕਰੀਏ। ਤੇ ਬਾਅਦ ਵਿੱਚ ਅਸੀਂ ਇਹਨਾਂ ਨੂੰ ਜਦੋਂ ਕਿਹਾ ਤੇ ਇਹ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਉਹ ਸਾਡੇ ਨਾਲ ਨਾ ਗੁੜੀਆ ਸੀਗੀ ਆ, ਅਸੀਂ ਉਹਨੂੰ ਕਿਹਾ ਕਿ ਤੂੰ ਗੁੜੀਆ ਯਾਨੀ ਕਿ ਇੱਦਾਂ ਨਾ ਕਰ, ਗਾਣੇ ਉੱਚੀ ਲਾਇਓ ਆ। ਕਹਿੰਦੀ ਮੈਂ ਤਾਂ ਇੱਦਾਂ ਹੀ ਲਾਉਣੇ ਆ, ਅਸੀਂ ਕੀ ਕਰੀਏ ਜੇ ਇਹਨਾਂ ਦੇ ਪੇਪਰ ਆ ਤਾਂ। ਤੇ ਉਹ ਤੋਂ ਬਾਅਦ ਉਹਦੇ ਫਾਦਰ ਸਾਹਿਬ ਨੇ, ਪ੍ਰਵਾਸੀ ਨੇ ਹੀ ਆਪਣੀ ਗੁੜੀਆ ਨੂੰ ਆਪ ਕੁੱਟਿਆ ਵਾ। ਤੇ ਬਾਅਦ ਵਿੱਚ ਸਾਨੂੰ ਜਿੱਦਾਂ ਉਦੋਂ ਉਹਨੂੰ ਇਹ ਹੋਇਆ ਕਿ ਮੇਰੀ ਬੇਇੱਜ਼ਤੀ ਹੋਈ ਆ, ਮੇਰੇ ਫਾਦਰ ਸਾਹਿਬ ਨੇ ਮੈਨੂੰ ਕੁੱਟਿਆ, ਸਾਨੂੰ ਧੱਕਾ ਮਾਰਿਆ ਸਿਸਟਰ ਮੇਰੀ ਨੂੰ ਤੇ ਗਲਾ ਖੋਇਆ ਤੇ ਮੇਰੀ ਗਲੇ ਤੋਂ ਚੁੰਨੀ ਲਾਹ ਕੇ ਮੇਰੀ ਇੱਦਾਂ ਉਛਾੜ ਦਿੱਤੀ ਆ। ਤੇ ਉਹ ਤੋਂ ਬਾਅਦ ਸਾਡੇ ਨਾਲ ਇੱਥੇ ਤੱਕ ਆ ਕੇ ਹੱਥੋਂ ਪਾਈ ਹੋਈ ਆ ਤੇ ਬਾਅਦ ਵਿੱਚ ਉੱਥੇ ਸ਼ਰੇਆਮ ਜਾ ਕੇ ਡਿੱਗੀ ਆ ਤੇ ਮੈਨੂੰ ਕਹਿ ਰਹੀ ਆ ਕਿ ਤੁਹਾਨੂੰ ਕੱਲੇ ਕੱਲੇ ਨੂੰ ਕਹਿੰਦੀ ਚੁਣ ਚੁਣ ਕੇ ਮਾਰਾਂਗੇ ਅਸੀਂ। ਇਹਨੇ ਮੈਨੂੰ ਇਹ ਕਿਹਾ, ਇਹਦੀ ਵੀਡੀਓ ਦਾ ਰਿਕਾਰਡ ਵੀ ਮੇਰੇ ਕੋਲ ਪਿਆ ਵਾ। ਤੇ ਮੈਨੂੰ ਕਹਿੰਦੀ ਚੁਟਕੀਆਂ ਮਾਰ ਕੇ ਕਹਿੰਦੀ ਤੇਰੇ ਦੋਨੇ ਹੀ ਬੱਚੇ ਆ ਨਾ, ਕਹਿੰਦੀ ਉਹਨਾਂ ਨੂੰ ਮੈਂ ਚੁਕਵਾਉਂਗੀ ਇੱਥੋਂ, ਮਾਰੂੰਗੀ ਕਹਿੰਦੀ। ਤੇ ਉੱਪਰੋਂ ਜੀ ਬਹੁਤ ਗਲਤ ਸ਼ਬਦਾਵਲੀ ਯੂਜ਼ ਕੀਤੀ ਗਈ ਉਹਨਾਂ ਨੇ।
ਇਹ ਕਿੰਨੀ ਦੇਰ ਤੋਂ ਮੈਡਮ ਇੱਥੇ ਰਹਿ ਰਹੇ ਨੇ?
ਸਰ, ਇਹ ਕਾਫੀ ਟਾਈਮ ਤੋਂ ਇੱਥੇ ਰਹਿੰਦੇ ਪਏ ਆ। ਇੱਥੇ ਯਾਨੀ ਕਿ ਆਉਂਦੇ ਰਹਿੰਦੇ ਆ ਪ੍ਰਵਾਸੀ, ਜਾਂਦੇ ਰਹਿੰਦੇ ਆ, ਪਰਿਵਾਰ ਬਦਲਦੇ ਰਹਿੰਦੇ ਆ, ਕੋਈ ਪੱਕਾ ਇਹਨਾਂ ਦਾ ਟਿਕਾਣਾ ਨਹੀਂ ਹੈਗਾ ਇੱਥੇ।
ਮਤਲਬ ਹੁਣ ਅਸੀਂ ਕਹਿ ਲਈਏ ਕਿ punjab 'ਚ ਰਹਿ ਕੇ ਪ੍ਰਵਾਸੀਆਂ ਤੋਂ ਡਰਨਾ ਪਵੇਗਾ ਸਾਨੂੰ ਕਿ ਇਹ ਜੋ ਮਰਜ਼ੀ ਕਰ ਸਕਦੇ ਨੇ?
ਹਾਂਜੀ ਸਰ, ਹਾਂਜੀ ਸਰ, ਬਿਲਕੁਲ, ਸਾਨੂੰ ਤਾਂ ਬਹੁਤ ਇੱਥੋਂ ਖਤਰਾ ਵਾ ਹੁਣ। ਤੇ ਈਵਨ ਕਿ ਇੱਥੇ ਪਹਿਲਾਂ ਵੀ ਬਹੁਤ ਕਾਂਡ ਹੋ ਚੁੱਕੇ ਆ। ਇੱਥੇ ਇੱਕ ਕੁੜੀ ਕਰੰਟ ਲੱਗ ਕੇ ਮਰ ਚੁੱਕੀ ਆ, ਉਹ ਵੀ ਉਹਦੇ ਨਾਲ ਵੀ ਕੋਈ ਗਲਤ ਹੋਇਆ ਸੀ, ਪਰ ਇਹਨਾਂ ਨੇ ਜਿਹੜੇ ਵਿੱਚ ਆਪਣੇ punjabi ਭਾਈਚਾਰਿਆਂ ਨੇ ਇਕੱਠੇ ਹੋ ਕੇ, ਮਹੱਲੇ ਦੇ ਮੋਹਤਬਾਰਾਂ ਨੇ ਇਕੱਠੇ ਹੋ ਕੇ ਉਹ ਮੁੱਦਾ ਉੱਠਣ ਨਹੀਂ ਦਿੱਤਾ। ਫਿਰ ਇੱਥੇ ਬਲਾਤਕਾਰ ਵੀ ਹੋਏ ਵਾ, ਇੱਥੇ ਚੋਰੀਆਂ ਦੇ ਮਾਮਲੇ ਵੀ ਹੋਏ ਵਾ, ਪਰ ਕਿਸੇ ਸਾਰਿਆਂ ਨੇ ਇਹਨਾਂ ਨੇ ਵਿੱਚ ਹੋ ਕੇ ਇਹਨਾਂ ਦਾ ਇੱਦਾਂ ਸਮਝੌਤਾ ਕਰਵਾ ਦਿੱਤਾ ਵਾ। ਜੋ ਮਕਾਨ ਮਾਲਕ ਆ ਉਹ ਵੀ punjabi ਆ, ਗੁਰਚਰਨ ਸਿੰਘ ਉਹਨਾਂ ਦੇ ਬੇਟੇ ਦਾ ਨਾਮ ਆ, ਕਰਮਜੀਤ ਸਿੰਘ ਉਹਨਾਂ ਦੇ ਫਾਦਰ ਦਾ ਨਾਮ ਆ, ਉਹ ਵੀ ਇਹਨਾਂ ਦੀ ਫੇਵਰ ਕਰਦੇ ਆ। ਇੱਕ ਮੁੰਡਾ ਸਤਵਿੰਦਰ ਸਿੰਘ ਆ, ਉਹਨੇ ਮੈਨੂੰ ਇਹ ਗੱਲ ਕਹੀ ਆ ਕਿ ਦੀਦੀ ਤੂੰ ਇਹਨਾਂ ਨਾਲ ਸਮਝੌਤਾ ਕਰ ਲਾ। ਮੈਂ ਕਿਹਾ ਮੈਂ ਸਤਵੀਰ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ ਹੈਗਾ, ਮੈਂ ਇਹਨਾਂ ਨਾਲ ਕਿੱਦਾਂ ਸਮਝੌਤਾ, ਮੇਰੇ ਗਲੇ ਤੋਂ ਚੁੰਨੀ ਖਿੱਚੀ ਗਈ ਆ।
ਤੇ ਮੈਡਮ, police ਕੰਪਲੇਂਟ ਕੀਤੀ ਹੈ ਇਸ ਰਿਗਾਰਡਿੰਗ? ਕੀ ਕੁਝ police ਦਾ ਕਹਿਣਾ ਹੈ, ਮੌਕੇ ਤੇ ਪਹੁੰਚੇ ਨੇ ਉਹ?
ਹਾਂਜੀ ਸਰ, ਮੌਕੇ ਤੇ police ਆ ਗਈ ਸੀਗੀ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਸਵੇਰ ਨੂੰ ਆ ਕੇ ਦਰਖਾਸਤ ਦੇ ਦਿਓ। ਅੱਜ ਮੈਂ 13 ਤਰੀਕ ਨੂੰ ਉਹਨਾਂ ਦੇ ਖਿਲਾਫ ਦਰਖਾਸਤ ਉੱਥੇ ਜਮ੍ਹਾਂ ਕਰਵਾਈ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਸਰ, ਇੱਥੇ ਬੱਚੇ ਵੀ ਖੇਡਦੇ ਹੋਣਗੇ ਗਲੀ 'ਚ, ਤਾਂ ਪ੍ਰਵਾਸੀਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਇੰਨੀ ਮਾੜੀ ਘਟਨਾ ਹਾਲਾਂਕਿ 2-3 ਦਿਨ ਪਹਿਲਾਂ ਵਾਪਰੀ ਹੈ, ਉਸ ਤੋਂ ਬਾਅਦ ਵੀ ਇਹਨਾਂ ਤੇ ਨੱਥ ਨਹੀਂ ਪੈ ਰਹੀ ਜੀ।
ਜਿਹੜੇ ਮਕਾਨ ਮਾਲਕ ਹੈਗੇ ਜੀ, ਉਹ punjabi ਆ। punjabi punjabi ਦਾ ਦੁੱਖ ਦਰਦ ਸਮਝਣ ਨੂੰ ਤਿਆਰ ਨਹੀਂ ਆ। ਉਹਨਾਂ ਨੂੰ ਪਹਿਲਾਂ ਵੀ ਇਹ ਬਹੁਤ ਵਾਰੀ ਕਿਹਾ ਜਾ ਚੁੱਕਾ ਕਿ ਵੈਰੀਫਿਕੇਸ਼ਨ ਕਰਾਓ ਜਾਂ ਇਹਨਾਂ ਨੂੰ ਇੱਥੋਂ ਹਟਾਓ। ਜੇ ਅੱਜ ਉਹ ਲੜਨ ਤੱਕ ਪੈਂਦੇ ਪਏ ਆ ਕਿ ਮੈਨੂੰ ਤਾਂ ਲੱਗਦਾ ਜੀ ਉਹ ਤਾਂ ਕੋਈ ਇੱਥੇ ਵੀ ਵੱਡੀ ਦੁਰਘਟਨਾ ਹੀ ਉਡੀਕਦੇ ਪਏ, ਕੋਈ ਹੋਊਗੀ ਤਾਂ ਫਿਰ ਇਹ ਐਕਸ਼ਨ ਲੈਣਗੇ। ਆਪਾਂ ਜਿੱਦਾਂ ਸਾਡੀ ਆਦਤ ਹੈ, ਜਦੋਂ ਕੁਛ ਬਹੁਤ ਵੱਡਾ ਹੋ ਜਾਂਦਾ ਫੇਰ ਹੀ ਆਪਾਂ ਸਾਰੇ ਉੱਠਦੇ ਹਾਂ। ਹੁਣ ਅੱਜ ਕੱਲ੍ਹ ਰਾਤੀ ਇਹਨਾਂ ਨਾਲ ਉਹ ਲੜੇ ਆ, ਹੈ ਨਾ ਜੀ। ਜੇ ਇੱਕ ਸਿਰਫ ਇੰਨਾ ਹੀ ਕਹਿਣ ਗਏ ਆ ਕਿ ਆਵਾਜ਼ ਬਹੁਤ ਉੱਚੀ ਲੱਗੀ, ਨਿਆਣੇ ਦੇ ਪੇਪਰ ਆ, ਹੌਲੀ ਕਰ ਲਓ, ਇੰਨੀ ਗੱਲ ਤੇ ਅਗਲੇ ਆ ਕੇ ਲੜ ਕੇ ਗਏ ਆ, ਜਿਹੜੀ ਕਿ ਵਧੀਆ ਗੱਲ ਨਹੀਂ ਹੈਗੀ। ਜੇ ਹੁਣ ਸਾਨੂੰ ਕੋਈ ਤਕਲੀਫ ਆ, ਸਾਹਮਣੇ ਕਿਰਾਏਦਾਰ ਰਹਿੰਦਾ, ਪ੍ਰਵਾਸੀ ਰਹਿੰਦਾ, ਜੇ ਉਹ ਸ਼ਿਕਾਇਤ ਕਰਨਗੇ ਤਾਂ ਅੱਗਿਓਂ ਲੜਨ ਪੈਣਾ ਕੋਈ ਬਹੁਤੀ ਵਧੀਆ ਗੱਲ ਨਹੀਂ। ਜੇ ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ, ਮੇਰਾ ਵੀ ਬੇਟਾ ਛੋਟਾ ਆ, ਅਸੀਂ ਗਲੀ ਵਿੱਚ ਖੇਡਣ ਵੀ ਨਹੀਂ ਦਿੰਦੇ ਉਹਨੂੰ। ਜੇ ਕਿਤੇ ਉਹ ਸਾਡੀਆਂ ਅੱਖਾਂ ਤੋਂ ਦੂਰੇ ਹੁੰਦਾ ਨਾ, ਮੇਰਾ ਘਰ ਬਿਲਕੁਲ ਪਿਛਲੀ ਗਲੀ ਵਿੱਚ ਆ, ਤੇ ਜੇ ਅੱਖਾਂ ਤੋਂ ਓਹਲੇ ਹੁੰਦਾ ਤਾਂ ਅਸੀਂ ਮਗਰ ਉਸੇ ਵੇਲੇ ਦੌੜ ਕੇ ਆਈਦਾ ਵੀ ਕਿੱਥੇ ਗਿਆ ਆ। ਸਾਨੂੰ ਇੰਨਾ ਡਰ ਲੱਗਦਾ ਇੱਥੋਂ ਕਿ ਫਾਲਤੂ ਬੰਦੇ, ਪਤਾ ਹੀ ਨਹੀਂ ਇਹਨਾਂ ਦਾ ਕੋਈ ਥਾਂ ਟਿਕਾਣਾ ਹੀ ਹੈ ਨਹੀਂ ਵੀ ਇੱਥੇ ਕੌਣ ਕੌਣ ਰਹਿੰਦਾ ਹੈ। ਜਦੋਂ ਉਹਨਾਂ ਨੂੰ ਰਾਤੀ ਵੀ ਕਿਹਾ, ਉਹ ਕਹਿੰਦੇ ਇਹ ਤਾਂ ਇੱਥੇ ਇੱਦਾਂ ਹੀ ਰਹਿਣਗੇ, ਅਸੀਂ ਕੁਛ ਨਹੀਂ ਕਰਨਾ। ਇੱਥੇ 100 ਬੰਦਾ ਮੌਜੂਦ ਸੀਗਾ, ਸਾਰਿਆਂ ਸਾਹਮਣੇ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਇਹ ਇੱਦਾਂ ਹੀ ਰਹਿਣਗੇ, ਅਸੀਂ ਕੁਛ ਨਹੀਂ ਕਰਨਾ।
ਅੱਛਾ, ਉਹਨਾਂ ਵੱਲੋਂ ਸਿੱਧਾ ਜਵਾਬ ਦਿੱਤਾ ਗਿਆ ਇਹ ਇੱਥੇ ਰਹਿਣਗੇ।
ਹਾਂਜੀ, ਜਦੋਂ ਬਾਅਦ ਚੋਂ police ਆ ਗਈ ਫੇਰ ਕਹਿੰਦੇ ਬਾਅਦ ਚੋਂ ਵੈਰੀਫਿਕੇਸ਼ਨ ਕਰਾ ਦਿੰਦੇ ਜੀ। ਪਹਿਲਾਂ ਉਹਨਾਂ ਨੇ ਇਹੀ ਕਿਹਾ ਕਿ ਨਾ ਅਸੀਂ ਕੁਛ ਨਹੀਂ ਕਰਨਾ ਹੈਗਾ, ਇੱਥੇ ਇੱਦਾਂ ਹੀ ਰਹਿਣਗੇ, ਜਿੱਥੋਂ ਕੱਢ ਹੁੰਦੇ ਕੱਢ ਲਓ। ਮੁੜ ਕੇ ਜਦੋਂ police ਆ ਗਈ ਆ, ਸਾਰੇ ਹੋਰ ਬੰਦੇ ਇਕੱਠੇ ਹੋ ਗਏ, ਫੇਰ ਕਹਿੰਦੇ ਅਸੀਂ ਵੈਰੀਫਿਕੇਸ਼ਨ ਕਰਾਵਾਂਗੇ ਜੀ। ਇੱਥੇ ਇਹੀ ਇੱਕ ਇੱਧਰੋਂ ਇੱਕ ਗਲੀ ਹੋਰ ਆ ਕਲੋਨੀ ਦੀ, ਦੂਸਰੀ ਐਂਟਰੈਂਸ ਹੈਗੀ ਆ, ਉੱਥੇ ਵੀ ਦੋ ਘਰ ਆਹਮੋ ਸਾਹਮਣੇ ਭਈਆਂ ਦੇ ਹੈਗੇ। ਕਿਤੇ ਸਵੇਰ ਵੇਲੇ ਜਾਂ ਬੇਟੈਮੇ ਉੱਥੋਂ ਲੰਘੋ ਨਾ, ਬਿਨਾਂ ਕੱਪੜੇ ਪਾਏ ਅੱਧ ਨੰਗੇ ਹੋ ਕੇ ਗਲੀ ਦੇ ਵਿੱਚ ਖੜੇ ਰਹਿੰਦੇ, ਉੱਥੋਂ ਲੰਘਣਾ ਵੀ ਔਖਾ ਹੁੰਦਾ। ਇਹ ਹਾਲ ਪ੍ਰਵਾਸੀਆਂ ਦਾ ਸਾਡੇ ਮੁਹੱਲੇ ਵਿੱਚ ਰਹਿਣਾ ਔਖਾ ਕੀਤਾ ਹੋਇਆ ਹੈਗਾ।
ਸੋ ਰਾਣੇ ਭਾਜੀ ਵੀ ਮੌਜੂਦ ਨੇ ਸਾਡੇ ਨਾਲ। ਬੜਾ ਹੀ ਪਹਿਲਾਂ ਤਾਂ ਇਹ ਵੀ ਦੱਸਣਾ ਚਾਹਾਂਗਾ ਕਿ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਹਰਵੀਰ ਸਿੰਘ ਦੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਵੱਲੋਂ ਮੁਹੱਲੇ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ। ਸੋ ਉਹ ਵੀ ਆਏ ਪਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਤੁਹਾਡੇ ਵੱਲੋਂ ਲਗਾਤਾਰ ਹੀ ਕਹਿ ਲਈਏ ਅਸੀਂ ਇੱਕ ਅਵੇਅਰਨੈਸ ਕੀਤੀ ਜਾ ਰਹੀ ਹੈ, ਲੋਕਾਂ ਨੂੰ ਵੀ ਸਮਝਾਇਆ ਜਾ ਰਿਹਾ ਹੈ, ਪਰ ਪ੍ਰਵਾਸੀ ਨੇ ਜਿਹੜੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਕੀ ਕਾਰਨ ਮੰਨਦੇ ਹੋ ਕਿ ਕਿੱਥੋਂ ਇਹਨਾਂ ਦੇ ਇੰਨੇ ਹੌਸਲੇ ਖੁੱਲੇ ਹੋਏ ਨੇ?
ਭਾਜੀ, ਇਹ ਸਾਰਿਆਂ ਨਾਲੋਂ ਵੱਡੀ ਗੱਲ ਹੈ, ਸਾਡੇ ਪੰਜਾਬੀਆਂ ਦੀ ਗਲਤੀ ਆ। punjabi punjabi ਦਾ ਸਾਥ ਦੇ ਕੇ ਰਾਜੀ ਨਹੀਂ ਆ। ਜਿੱਦਾਂ ਕਿ punjabi ਦਾ ਇੱਕ ਪਲਾਟ ਆ ਤੇ ਉਹਨੇ ਅੰਦਰ ਪ੍ਰਵਾਸੀ ਰੱਖਿਆ, ਜਦੀ ਪੰਜਾਬੀਆਂ ਨੂੰ ਉਹਦੇ ਤੋਂ ਦਿੱਕਤ ਆ, ਤੇ ਕੀ ਉਹ ਹਜ਼ਾਰ ਹਜ਼ਾਰ ਰੁਪਏ ਪਿੱਛੇ ਆਪਣੇ punjabi ਭਰਾਵਾਂ ਨਾਲ ਵਿਗਾੜੀ ਜਾ ਰਿਹਾ। ਅੱਜ ਸਵੇਰੇ ਵੀ ਇਸੇ ਸੰਬੰਧ ਦੇ ਵਿੱਚ ਭੀਖੋਵਾਲ ਪ੍ਰੋਗਰਾਮ ਸੀ, ਉੱਥੇ ਜਾ ਕੇ ਆਏ ਆ। ਉਸ ਤੋਂ ਬਾਅਦ ਫੇਰ ਇੱਕ ਪ੍ਰੋਗਰਾਮ ਸੀ।
ਗੱਲ ਇਹ ਆ ਭਾਜੀ, ਪੰਜਾਬੀ ਪੰਜਾਬੀ ਦਾ ਸਾਥ ਦੇ ਕੇ ਰਾਜੀ ਨਹੀਂ ਆ, ਬਾਕੀ ਤਾਂ ਬਹੁਤ ਦੂਰ ਦੇ, ਭਈਏ ਨੇ ਸਾਡੇ ਸਿਰ ਕਿੱਥੋਂ ਚੜ ਜਾਣ? ਇਹਨਾਂ ਦੀ ਕੀ ਔਕਾਤ ਭਾਜੀ? ਸਾਡੀ ਜੋ ਕੌਮ ਆ, ਅਸੀਂ ਉਸ ਕੌਮ ਦੇ ਵਾਰਸ ਆ, ਇਹ ਸੋਚ ਵੀ ਨਹੀਂ ਸਕਦੇ ਇਹਨਾਂ ਦਾ ਸਾਡੇ ਨਾਲ ਕੀ ਮੁਕਾਬਲਾ। ਹੁਣ ਇਹਨਾਂ ਦੇ ਮਕਾਨ ਮਾਲਕ ਦਾ ਨੰਬਰ ਲੈ ਕੇ ਮੈਂ ਉਹਨਾਂ ਨਾਲ ਗੱਲ ਕੀਤੀ ਆ, ਉਹਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ। ਜਦੀ ਉਸ ਬੰਦੇ ਨੇ ਇੱਕ ਹਫ਼ਤੇ ਦੇ ਵਿੱਚ ਇਹਨਾਂ ਦੀ police ਕਲੀਅਰੈਂਸ, ਜੋ ਕਿ ਉੱਥੋਂ ਹੋਣੀ ਆ ਯੂਪੀ ਬਿਹਾਰ ਤੋਂ, ਉਹ ਕਰਾ ਕੇ ਦੇਤੀ ਤਾਂ ਠੀਕ ਆ, ਨਹੀਂ ਤਾਂ ਇੱਕ ਹਫ਼ਤੇ ਬਾਅਦ ਜੁੱਤੀਆਂ ਮਾਰ ਕੇ ਇੱਥੋਂ ਕੱਢੂੰਗਾ। ਜਿਹਨੇ ਜੋ ਕਰਨਾ ਹੋਵੇ ਕਰ ਲਵੇ ਮੇਰਾ, ਸ਼ਰੇਆਮ ਮੈਂ ਕਹਿੰਦਾ। ਇੱਕ ਹਫ਼ਤੇ ਦਾ ਟਾਈਮ ਆ, ਉਹਦੇ ਬੇਟੇ ਨੂੰ ਦੱਸ ਦਿੱਤਾ ਆ, ਚਾਹੇ ਉਹ ਪੰਜਾਬੀ ਆ, ਪਰ ਜਦੀ ਉਹ ਬਾਕੀ ਪੰਜਾਬੀਆਂ ਨੂੰ ਤੰਗ ਕਰੂਗਾ, ਮੈਂ ਇੱਕ ਜਿਹੜਾ ਬੀੜਾ ਚੱਕ ਲਿਆ ਇਹਨੂੰ ਨਿਬੇੜ ਕੇ ਛੱਡੂੰਗਾ। ਕੱਲ ਸਾਡੀ ਦੀਪਨਗਰ ਵੀ ਇਸ ਟੌਪਿਕ ਦੇ ਉੱਤੇ ਮੀਟਿੰਗ ਆਈ, ਸਾਰੇ ਭਈਏ ਤੋਂ ਬਾਹਰ ਕੱਢਣ ਲੱਗੇ ਆ। ਨਹੀਂ ਤਾਂ ਸਾਨੂੰ police ਕਲੀਅਰੈਂਸ ਸਰਟੀਫਿਕੇਟ ਦੋਗੇ ਤਾਂ ਹੀ ਸਾਡੇ ਮਹੱਲੇ 'ਚ ਰਹਿ ਸਕਦੇ ਆ, ਨਹੀਂ ਤਾਂ ਉਸ ਤੋਂ ਬਿਨਾਂ ਹੀ ਮਹੱਲੇ 'ਚ ਨਹੀਂ ਰਹਿਣ ਦੇਣਾ। ਜਿਹੜਾ ਪੰਜਾਬੀ ਮੋਰਿਓ ਜਦੀ ਕੋਈ ਮੰਤਰੀ ਸੰਤਰੀ ਕੋਈ ਵੀ ਇਹਨਾਂ ਦਾ ਪੈਰਵਾਈ ਕਰੂਗਾ ਨਾ, ਤੇ ਉਹਦਾ ਵੀ ਉਹਦੇ ਘਰ ਦੇ ਬਾਹਰ ਜਾ ਕੇ ਵਿਰੋਧ ਕੀਤਾ ਜਾਊਗਾ।
ਭਾਈ ਸਾਹਿਬ, ਆਮ ਲੋਕ ਜਿਹੜੇ ਕਿ ਦੇਖ ਰਹੇ ਨੇ ਉਹਨਾਂ ਨੂੰ ਕੀ ਸੰਕੇਤ ਦੇਣਾ ਚਾਹੋਗੇ? ਕਿਉਂਕਿ ਇਹ ਜਿਹੜੀ ਮੁਹਿੰਮ ਹੈ ਸ਼ੁਰੂ ਕੀਤੀ ਗਈ ਹੈ, ਇਸ ਦੇ ਵਿੱਚ ਇਕੱਲੇ ਤੁਸੀਂ ਨਹੀਂ, ਅਸੀਂ ਨਹੀਂ, ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ ਜੀ।
ਦੇਖੋ ਭਾਜੀ, ਬਲਜੀਤ ਜੀ ਦਾ ਰਾਤੀ ਫੋਨ ਆਇਆ ਸੀ ਮੈਨੂੰ, ਕਿਸੇ ਕੋਲ ਨੰਬਰ ਲੈ ਕੇ ਇਹਨਾਂ ਨੇ ਮੈਨੂੰ ਕਾਲ ਕੀਤੀ। ਮੈਂ ਉਹਨਾਂ ਨੂੰ ਰਾਤੀ ਕਹਿਤਾ ਸੀ ਵੀ ਰਾਤ ਬਹੁਤ ਹੋ ਗਿਆ, ਤੁਸੀਂ ਸਿਰਫ ਇੱਕ ਕੰਪਲੇਂਟ ਦੇ ਦਿਓ, ਬਾਕੀ ਜੋ ਕੁਝ ਸਵੇਰੇ ਦੇਖ ਲਾਂਗੇ। ਭਾਜੀ ਬਸ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿੱਥੇ ਕਿਤੇ ਵੀ ਇਦਾਂ ਦੀ ਪ੍ਰਵਾਸੀਆਂ ਦੇ ਨਾਲ ਪ੍ਰੋਬਲਮ ਆ, ਦਿਨ ਹੋਵੇ ਰਾਤ ਹੋਵੇ, ਸਾਨੂੰ ਫੋਨ ਕਰੋ, ਅਸੀਂ 24 ਘੰਟੇ ਹਾਜ਼ਰ ਆ। ਪਰ ਇਹ ਆ ਵੀ ਇੱਕ ਵਾਰੀ ਹੁਣ ਜਿਹੜੀ ਇਹ ਲਹਿਰ ਚੱਲ ਪਈ ਆ, ਠੰਡੀ ਨਹੀਂ ਪੈਣ ਦੇਣੀ। ਇਹ ਜਿੰਨਾ ਚਿਰ ਆਪਣੀਆਂ police ਕਲੀਅਰੈਂਸ ਸਰਟੀਫਿਕੇਟ ਨਹੀਂ ਦਿੰਦੇ, ਅਸੀਂ ਮਹੱਲਿਆਂ ਦੇ ਵਿੱਚ ਨਹੀਂ ਰਹਿਣ ਦੇਣਾ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਭਾਜੀ, ਵਿਕਰਾਂਤ ਨਾਮ ਹੈ ਮੇਰਾ। ਮੈਂ ਭਾਜੀ ਦੀ ਵੀਡੀਓਜ਼ ਦੇਖੀ ਉਸ ਦਿਨ, ਜੋ ਵੀ ਉਸ 5 ਸਾਲ ਦੇ ਬੱਚੇ ਨਾਲ ਹੋਇਆ, ਬੜਾ ਦੁੱਖ ਲੱਗਾ। ਮੈਂ ਵੀਡੀਓ ਦੇਖ ਕੇ ਅਗਲੇ ਦਿਨ ਸਿਵਲ ਹਸਪੀਟਲ ਜਦੋਂ ਉਹਦਾ ਪੋਸਟਮਾਰਟਮ ਜੋ ਡੈੱਡ ਬੋਡੀ ਮਿਲਣੀ ਸੀਗੀ, ਨਾਲ ਖੜਾ ਸੀ, ਇਹਨਾਂ ਦੇ ਗਿਆ ਸੀਗਾ। ਤੇ ਸਾਡੇ ਵੀ ਬੱਚੇ ਗਲੀ 'ਚ ਹੁੰਦੇ ਆ। ਉਸ ਹਾਦਸੇ ਤੋਂ ਬਾਅਦ ਅਸੀਂ ਆਪਣੇ ਬੱਚੇ ਗਲੀ ਤੋਂ ਬਾਹਰ ਕੱਢਣੇ ਬੰਦ ਕਰਤੇ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ 'ਚ ਵੀ ਕੁਝ ਸ਼ਰਾਰਤੀ ਅਨਸਰ, ਕੁਝ ਕ੍ਰਿਮੀਨਲ ਮਾਈਂਡਡ ਪ੍ਰਵਾਸੀ ਸਾਡੇ ਏਰੀਆ 'ਚ ਰਹਿੰਦੇ ਆ। ਔਰ ਮੈਂ ਪਿਛਲੇ 1 ਸਾਲ ਤੋਂ ਉਹਨਾਂ ਨੂੰ ਦੇਖਦਾ ਆ ਰਿਹਾ, ਮੈਂ ਰੋਕਿਆ ਵੀ ਆ। ਮੇਰਾ ਉੱਧਰ ਘਰ ਹੈ, ਮੇਰੇ ਘਰ ਦੇ ਸਾਹਮਣੇ ਸੁਨਸਾਨ ਹੈ ਸਾਰਾ ਕੁਝ, ਇਸ ਲਈ ਬੱਚੇ ਆਪਣੇ ਕੱਢਣੇ ਬੰਦ ਕਰਤੇ। ਇਸ ਲਈ ਮੈਂ 3-4 ਦਿਨ ਤੋਂ ਇਸ ਕਲੋਨੀ ਦੇ ਗਰੁੱਪ ਵਿੱਚ ਆਵਾਜ਼ ਉਠਾ ਰਿਹਾ ਸੀਗਾ ਕਿ ਪ੍ਰਵਾਸੀਆਂ ਨੂੰ ਜਾਂ ਵੈਰੀਫਿਕੇਸ਼ਨ ਕਰਾਓ ਜਾਂ ਕੱਢੋ ਬਾਹਰ, ਕਿਉਂਕਿ ਇੱਕ ਅਗਲ ਬੰਦਾ ਇੱਕ ਹੋਰ ਕਿਸੇ ਏਰੀਆ ਤੋਂ ਬੋਲ ਰਿਹਾ ਵਾ, ਉਹਨਾਂ ਨੇ ਬੀੜਾ ਚੱਕਿਆ ਵਾ, ਤੇ ਬਾਕੀਆਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਵਾ। ਇਹ ਨਹੀਂ ਕਿ ਆਪਣੇ ਘਰਾਂ 'ਚ ਬੈਠ ਜਾਈਏ। ਕੱਲ੍ਹ ਨੂੰ ਇਹ ਹਾਦਸਾ ਕਿਸੇ ਦੇ ਨਾਲ ਵੀ ਹੋ ਸਕਦਾ ਵਾ, ਕਿਸੇ ਬੱਚੇ ਨਾਲ ਵੀ ਹੋ ਸਕਦਾ ਵਾ। ਤੇ ਭਾਜੀ ਦਾ ਬਹੁਤ thank you ਕਹੂੰਗਾ ਮੈਂ ਜੋ ਵੀ ਇਹਨਾਂ ਨੇ।
ਸੋ ਮੁਹੱਲਾ ਵਾਸੀ ਵੀ ਮੌਜੂਦ ਸੀਗੇ, ਤਾਂ ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਪ੍ਰਵਾਸੀਆਂ ਵੱਲੋਂ ਉਹਨਾਂ ਨੂੰ ਧਮਕੀਆਂ ਤੱਕ ਦਿੱਤੀਆਂ ਜਾ ਰਹੀਆਂ ਨੇ ਕਿ ਅਸੀਂ ਇੱਥੇ ਹੀ ਰਵਾਂਗੇ, ਤੁਹਾਡੇ ਕੋਲੋਂ ਜੋ ਹੁੰਦਾ ਹੈ ਕਰ ਲਓ। ਤਾਂ police ਪ੍ਰਸ਼ਾਸਨ ਜ਼ਰੂਰ ਮੌਕੇ ਤੇ ਪਹੁੰਚਿਆ, ਉਹਨਾਂ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ, ਪਰੰਤੂ ਆਪਣੇ ਤੌਰ ਦੇ ਉੱਤੇ ਵੀ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਪੰਜਾਬੀ ਭਰਾ ਨੇ ਹੁਸ਼ਿਆਰਪੁਰ ਤੋਂ ਜਿਹੜੇ ਵੀ ਭਰਾ ਭੈਣਾਂ ਨੇ, ਉਹਨਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ ਹੈ, ਕਿਉਂਕਿ ਇਹ ਮੁਹਿੰਮ ਜਿਹੜੀ ਕਿ ਹੁਣ ਸ਼ੁਰੂ ਕੀਤੀ ਹੈ ਤਾਂ ਇਸ ਨੂੰ ਅੰਤ ਤੱਕ ਵੀ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ ਤੇ ਜਿਹੜੇ ਪ੍ਰਵਾਸੀ ਨੇ ਰਹਿ ਰਹੇ ਨੇ ਵੱਖ-ਵੱਖ ਮੁਹੱਲਿਆਂ ਦੇ ਵਿੱਚ, ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੀਆਂ ਕਿ ਇਹ ਗੁੰਡਾਗਰਦੀ ਦੀਆਂ ਘਟਨਾਵਾਂ ਨੂੰ ਅੰਜਾਮ ਇਹਨਾਂ ਵੱਲੋਂ ਬੇਖੌਫ ਹੋ ਕੇ ਦਿੱਤਾ ਜਾ ਰਿਹਾ ਹੈ, ਉਹ ਨਾ ਦਿੱਤਾ ਜਾ ਸਕੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
Inspiring innovation, GNA University. Inspiring.